Parmish Verma ਦੇ ਗਾਣੇ ਘੈਂਟ ਹੁੰਦੇ ਨੇ ਨਾ, ਮੋਟੀਵੇਸ਼ਨਲ ਹੁੰਦੇ ਨੇ ਤੇ ਪੂਰਾ ਘੈਂਟ ਸਵਾਦ ਆਉਂਦਾ ਪੂਰਾ ਗਾਣਾ ਸੁਣ ਕੇ, ਹਨਾ। ਤੇ ਬਾਕੀ ਇੱਕ ਚੀਜ਼ ਨੋਟ ਕਰਿਓ, ਇੱਕ ਚੀਜ਼ ਹੋਰ ਘੈਂਟ ਕੀਤੀ ਹੋਈ ਆ, ਵੀਡੀਓ ਦੇਖੋ ਫਿਰ ਤੇ ਪਤਾ ਲੱਗੂ ਤੁਹਾਨੂੰ।
I'ma prove them wrong. I'ma prove them wrong. I'ma prove them wrong. I'ma prove them wrong. ਜਿਹੜੇ ਮੈਨੀਫੈਸਟ ਕਰਨ ਤੇ ਸੀ ਹੱਸਦੇ ਹੋ, ਸੁਪਨੇ ਵੱਡੇ ਨਾ ਕਾਕਾ ਕਹਿੰਦੇ ਤੇਰੇ ਵੱਸ ਦੇ ਹੋ। ਚੱਕਦਾ ਨੀ ਫੋਨ ਹੁਣ ਦੋਸਤਾਂ ਨੂੰ ਦੱਸਦੇ, ਤੇ ਗੱਲੀਂ ਬਾਤੀਂ ਮਿਲਣੇ ਨੂੰ ਰਹਿੰਦੇ ਆ ਤਰਸਦੇ। I'ma prove them wrong. ਲੇਖਾਂ ਦੇ ਭਰੋਸਿਆਂ ਤੇ ਰਹਿਣ ਨੂੰ ਸੀ ਆਖਦੇ ਹੋ, ਘਰੇ ਬੈਠੇ ਬਿੱਟ ਬਿੱਟ ਮੇਰੇ ਵੱਲ ਝਾਕਦੇ ਹੋ। ਜਰਨੀ ਮੇਰੀ ਦਾ ਰਾਹ ਵੀ ਫਿਰਦੇ ਆ ਨਾਪਦੇ, ਤੇ ਮੱਥੇ ਕਦੇ ਲੱਗੇ ਹੋਏ ਆ ਕੇ ਹੁਣ ਬਾਪ ਦੇ ਕਾਮਯਾਬ।
ਪਤਾ ਲੱਗਿਆ ਬਾਈ, Parmish Verma ਦੇ ਨਾਲ ਨਾਲ ਲਿਖਿਆ ਗਾਇਆ ਤੇ ਮਿਊਜ਼ਿਕ ਦੇ ਕੰਮ ਦੇ ਨਾਲ ਨਾਲ ਵੀਡੀਓ ਦਾ ਕੰਮ ਦੇਖੋ ਬਈ ਕਿੰਨਾ।